ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਕਲਾਸ 3 ਗੁਰੂ ਅਮਰਦਾਸ ਜੀ ਦੇ ਰਿਲੇਟਡ ਇੰਪੋਰਟੈਂਟ ਇੰਪੋਰਟੈਂਟ ਥਿਊਰੀ ਨੂੰ ਕਵਰ ਕਰਾਂਗੇ, ਠੀਕ ਹੈ। ਤਾਂ ਦੋਸਤੋ, ਪਹਿਲਾਂ ਆਪਣੇ ਦੋ ਕਲਾਸਿਸ ਕਵਰ ਹੋ ਚੁੱਕੀਆਂ ਨੇ, ਜਿਸ ਦੇ ਵਿੱਚ ਆਪਾਂ ਨੇ ਗੁਰੂ ਨਾਨਕ ਦੇਵ ਜੀ ਦੇ ਟੌਪਿਕ ਨੂੰ ਕਵਰ ਕੀਤਾ ਸੀ ਤੇ ਗੁਰੂ ਅੰਗਦ ਦੇਵ ਜੀ ਦੇ ਟੌਪਿਕ ਨੂੰ ਕਵਰ ਕੀਤਾ ਸੀ। ਹੋਪ ਸੋ ਤੁਸੀਂ ਉਹ ਕਲਾਸਿਸ ਵੇਖ ਲਈਆਂ ਹੋਣਗੀਆਂ ਤੇ ਇਹਨਾਂ ਸਾਰੀਆਂ ਕਲਾਸਿਸ ਦੀ PDF ਤੁਹਾਨੂੰ ਮੇਰੇ WhatsApp group ਤੇ Telegram group ਤੇ ਪ੍ਰੋਵਾਈਡ ਕਰ ਦਿੱਤੀ ਜਾਵੇਗੀ। ਸੋ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਗਰੁੱਪਸ ਦਾ ਲਿੰਕ ਦੇ ਦੇਵਾਂਗਾ, ਤਾਂ ਉੱਥੇ ਜਾ ਕੇ ਤੁਸੀਂ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਤਾਂ ਚਲੋ, ਜਿਹੜਾ ਅੱਜ ਦਾ ਆਪਣਾ ਚੈਪਟਰ ਰਹਿਣ ਵਾਲਾ ਉਹ ਗੁਰੂ ਅਮਰਦਾਸ ਜੀ ਦਾ ਚੈਪਟਰ ਹੈ। ਇਸ ਦੇ ਆਪਣੇ ਇੰਪੋਰਟੈਂਟ ਇੰਪੋਰਟੈਂਟ ਜੋ ਵੀ ਪੁਆਇੰਟ ਰਹਿਣਗੇ ਥਿਊਰੀ ਦੇ ਰਿਲੇਟਡ, ਉਹ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਸੋ ਗੱਲ ਕਰਦੇ ਹਾਂ ਗੁਰੂ ਅਮਰਦਾਸ ਜੀ ਦੇ ਬਾਰੇ। ਤਾਂ ਗੁਰੂ ਅਮਰਦਾਸ ਜੀ ਸਿੱਖਾਂ ਦੇ ਤੀਜੇ ਗੁਰੂ ਹੋਏ ਸੀ। ਇਹਨਾਂ ਨੂੰ ਗੁਰਗੱਦੀ ਜਿਹੜੀ ਕਿਸ ਤੋਂ ਮਿਲੀ ਸੀ? ਗੁਰੂ ਅੰਗਦ ਦੇਵ ਜੀ ਤੋਂ। ਤਾਂ ਜੇਕਰ ਇਹਨਾਂ ਦੇ ਜੀਵਨ ਕਾਲ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਜੀਵਨ ਕਾਲ ਸੀ ਉਹ ਰਿਹਾ ਸੀ 1479 ਤੋਂ ਲੈ ਕੇ 1574 ਤੱਕ। 1479 ਤੋਂ ਲੈ ਕੇ 1574 ਤੱਕ ਇਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਆਪਣੇ ਜੀਵਨ ਕਾਲ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸੁਧਾਰ ਕੀਤੇ, ਠੀਕ ਹੈ। ਤਾਂ ਹੁਣ ਇਹਨਾਂ ਦੇ ਜੀਵਨ ਬਾਰੇ ਦੇਖਦੇ ਹਾਂ। ਤੇ ਗੱਲ ਕਰੀਏ ਗੁਰੂ ਅਮਰਦਾਸ ਜੀ ਦੇ ਜਨਮ ਸਥਾਨ ਬਾਰੇ, ਤਾਂ ਜਿਹੜਾ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਸੀ ਉਹ ਹੋਇਆ ਸੀ ਬਾਸਰਕੇ ਪਿੰਡ ਦੇ ਵਿੱਚ। ਬਾਸਰਕੇ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਕਦੋਂ ਹੋਇਆ ਸੀ? 1479 ਦੇ ਵਿੱਚ। ਤਾਂ ਇਹ ਪੁਆਇੰਟ ਤੁਸੀਂ ਯਾਦ ਰੱਖਣਾ ਹੈ, ਕਾਫੀ ਇੰਪੋਰਟੈਂਟ ਹੈ, ਕਿਉਂਕਿ ਜਨਮ ਸਥਾਨ ਹੋ ਗਿਆ ਜਾਂ ਜਨਮ ਤਾਰੀਖ ਹੋ ਗਈ, ਇਹ ਐਗਜ਼ਾਮ ਦੇ ਵਿੱਚ ਪੁੱਛੇ ਹੀ ਪੁੱਛੇ ਜਾਂਦੇ ਨੇ। ਤਾਂ ਜਨਮ ਸਥਾਨ ਸੀ ਜਿਹੜਾ ਉਹ ਬਾਸਰਕੇ ਸੀ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਤੇ ਜਿਹੜਾ ਇਹਨਾਂ ਦਾ ਜਨਮ ਹੋਇਆ ਸੀ ਉਹ ਸੀ 1479 ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਤੇ ਇਹਨਾਂ ਦੇ ਮਾਤਾ ਪਿਤਾ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਿਤਾ ਜੀ ਦਾ ਨਾਮ ਸੀ ਤੇਜਭਾਨ। ਤਾਂ ਗੁਰੂ ਅਮਰਦਾਸ ਜੀ ਜਿਹੜੇ ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਤੇਜਭਾਨ ਤੇ ਮਾਤਾ ਦਾ ਨਾਮ ਸੀ ਮਾਤਾ ਬਖਤ ਕੌਰ ਜੀ, ਠੀਕ ਹੈ। ਤਾਂ ਇਹ ਵੀ ਇੰਪੋਰਟੈਂਟ ਪੁਆਇੰਟ ਹੈ। ਮੈਂ ਸਿਰਫ ਉਹ ਹੀ ਪੁਆਇੰਟ ਕਵਰ ਕਰ ਰਿਹਾ ਜਿਹੜੇ ਐਗਜ਼ਾਮ ਦੇ ਵਿੱਚ ਇੰਪੋਰਟੈਂਟ ਰਹਿਣ ਵਾਲੇ ਨੇ, ਠੀਕ ਹੈ। ਤਾਂ ਇਸ ਲਈ ਤੁਸੀਂ ਇਹਨਾਂ ਦੇ ਨੋਟਸ ਵੀ ਜ਼ਰੂਰ ਤਿਆਰ ਕਰ ਲੈਣੇ ਨੇ। ਤਾਂ ਹੁਣ ਜੀਵਨ ਸਾਥੀ ਦੇਖਦੇ ਹਾਂ। ਤਾਂ ਗੁਰੂ ਅਮਰਦਾਸ ਜੀ ਦੇ ਜੀਵਨ ਸਾਥੀ ਕੌਣ ਸੀ? ਤਾਂ ਉਹ ਸੀ ਮਨਸਾ ਦੇਵੀ ਜੀ, ਠੀਕ ਹੈ। ਤਾਂ ਇਹ ਤਿੰਨ ਪੁਆਇੰਟ ਹੋ ਗਏ। ਤੇ ਅੱਗੇ ਉਹਨਾਂ ਦਾ ਬੱਚਿਆਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਚਾਰ ਬੱਚੇ ਹੋਏ ਸੀ, ਦੋ ਪੁੱਤਰ ਤੇ ਦੋ ਪੁੱਤਰੀਆਂ, ਠੀਕ ਹੈ। ਇੱਕ ਬਾਬਾ ਮੋਰੀ ਜੀ ਤੇ ਬਾਬਾ ਮੋਹਨ ਜੀ। ਮੋਰੀ ਜੀ ਤੇ ਮੋਹਨ ਜੀ ਇਹ ਦੋ ਬੱਚੇ ਸੀ ਤੇ ਦੋ ਧੀਆਂ ਸੀ, ਬੀਬੀ ਭਾਨੀ ਜੀ ਤੇ ਬੀਬੀ ਦਾਨੀ ਜੀ, ਠੀਕ ਹੈ। ਇਹ ਪੂਰੇ ਪਰਿਵਾਰ ਦਾ ਪਿਛੋਕੜ ਸੀ, ਕਦੋਂ ਉਹਨਾਂ ਦਾ ਜਨਮ ਸਥਾਨ ਹੋਇਆ ਸੀ, ਉਹਨਾਂ ਦੇ ਮਾਤਾ ਪਿਤਾ ਦਾ ਨਾਮ, ਉਹਨਾਂ ਦੇ ਜੀਵਨ ਸਾਥੀ ਤੇ ਉਹਨਾਂ ਦੇ ਬੱਚੇ। ਤਾਂ ਇਹ ਤੁਸੀਂ ਨੋਟਸ ਤਿਆਰ ਕਰ ਲੈਣੇ ਨੇ। ਤਾਂ ਨੈਕਸਟ ਦੇਖ ਲੈਂਦੇ ਹਾਂ। ਤਾਂ ਗੁਰਗੱਦੀ ਕਦੋਂ ਮਿਲੀ ਸੀ? ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਤੇ ਕਦੋਂ ਬਿਰਾਜਮਾਨ ਹੋਏ ਸੀ? ਤਾਂ ਗੱਲ ਕਰੀਏ ਗੁਰੂ ਅਮਰਦਾਸ ਜੀ ਦੀ ਤਾਂ ਗੁਰੂ ਅਮਰਦਾਸ ਜੀ ਜਿਹੜੀ ਗੁਰਗੱਦੀ ਮਿਲੀ ਸੀ ਉਹ ਮਿਲੀ ਸੀ 1552 ਦੇ ਵਿੱਚ, ਜਦੋਂ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਏ ਸੀ, ਠੀਕ ਹੈ। ਗੁਰੂ ਅੰਗਦ ਦੇਵ ਜੀ ਜਦੋਂ ਜੋਤੀ ਜੋਤ ਸਮਾਏ ਸੀ ਤਾਂ ਉਹ ਉਹਨਾਂ ਨੇ ਗੁਰਗੱਦੀ ਕਿਹਨਾਂ ਨੂੰ ਦਿੱਤੀ ਸੀ? ਗੁਰੂ ਅਮਰਦਾਸ ਜੀ ਨੂੰ। ਕਦੋਂ ਦਿੱਤੀ ਸੀ? 1552 ਦੇ ਵਿੱਚ। ਤੇ ਕਿਹੜੇ ਸਥਾਨ ਤੇ ਦਿੱਤੀ ਸੀ? ਤਾਂ ਉਹ ਦਿੱਤੀ ਸੀ ਖੰਡੂਰ ਸਾਹਿਬ ਦੇ ਵਿੱਚ। ਤਾਂ ਖੰਡੂਰ ਸਾਹਿਬ ਦੇ ਵਿੱਚ ਉਹਨਾਂ ਨੂੰ ਗੁਰਗੱਦੀ ਮਿਲੀ ਸੀ 1552 ਦੇ ਵਿੱਚ। ਤਾਂ ਨੈਕਸਟ ਦੇਖਦੇ ਹਾਂ।
ਤਾਂ ਇਸ ਤੋਂ ਬਾਅਦ ਗੁਰਗੱਦੀ ਮਿਲਣ ਤੋਂ ਬਾਅਦ ਉਹਨਾਂ ਨੇ ਸ਼ਹਿਰ ਦੀ ਸਥਾਪਨਾ ਕੀਤੀ, ਗੋਇੰਦਵਾਲ ਸਾਹਿਬ ਦੀ ਸਥਾਪਨਾ। ਤਾਂ ਗੋਇੰਦਵਾਲ ਸਾਹਿਬ ਦੀ ਸਥਾਪਨਾ ਸੀ ਜਿਹੜੀ, ਉਹ ਕਿੱਥੇ ਕੀਤੀ ਸੀ? ਤਾਂ ਗੋਇੰਦਵਾਲ ਸਾਹਿਬ ਦੀ ਜਿਹੜੀ ਸਥਾਪਨਾ ਸੀ ਉਹ ਕੀਤੀ ਸੀ ਤਰਨਤਾਰਨ ਦੇ ਵਿੱਚ। ਤਰਨਤਾਰਨ ਪੰਜਾਬ ਦੇ ਵਿੱਚ ਗੁਰੂ ਅਮਰਦਾਸ ਜੀ ਦੁਆਰਾ ਸਥਾਪਨਾ ਕੀਤੀ ਗਈ ਸੀ ਤੇ ਇਸੇ ਦੇ ਵਿੱਚ ਉਹਨਾਂ ਨੇ 84 ਪੌੜੀਆਂ ਵਾਲੀ ਬਾਉਲੀ ਦਾ ਨਿਰਮਾਣ ਕਰਵਾਇਆ ਸੀ। ਠੀਕ ਹੈ, ਤਾਂ ਇਹ ਤੁਸੀਂ ਪੁਆਇੰਟ ਯਾਦ ਰੱਖਣੇ ਨੇ। ਤਾਂ ਗੋਇੰਦਵਾਲ ਸਾਹਿਬ ਦੀ ਜਿਹੜੀ ਸਥਾਪਨਾ ਸੀ ਉਹ ਗੁਰੂ ਅਮਰਦਾਸ ਜੀ ਦੁਆਰਾ ਕੀਤੀ ਗਈ ਸੀ ਤੇ ਇਹ ਕਿੱਥੇ ਕੀਤੀ ਗਈ ਸੀ? ਤਰਨਤਾਰਨ ਪੰਜਾਬ ਦੇ ਵਿੱਚ। ਐਂਡ ਉੱਥੇ ਹੀ ਤੁਸੀਂ ਕੀ ਕੀਤਾ ਸੀ? 84 ਪੌੜੀਆਂ ਵਾਲੀ ਜਿਹੜੀ ਬਾਉਲੀ ਸੀ ਉਸ ਦਾ ਨਿਰਮਾਣ ਕਰਵਾਇਆ ਸੀ। ਤਾਂ ਇਹ ਵੀ ਪੁਆਇੰਟ ਤੁਸੀਂ ਯਾਦ ਰੱਖਣੇ ਨੇ। ਤਾਂ ਹੁਣ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਮੁਲਾਕਾਤ ਹੁੰਦੀ ਹੈ ਉਹ ਹੁੰਦੀ ਹੈ ਅਕਬਰ ਦੇ ਨਾਲ। ਤਾਂ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਅਮਰਦਾਸ ਜੀ ਦਾ ਜਿਹੜਾ ਸਮਕਾਲੀ ਮੁਗਲ ਸ਼ਾਸਕ ਸੀ ਉਹ ਕੌਣ ਸੀ? ਉਹ ਸੀ ਅਕਬਰ। ਠੀਕ ਹੈ, ਤਾਂ ਅਕਬਰ ਕੌਣ ਸੀ? ਉਹ ਗੁਰੂ ਅਮਰਦਾਸ ਜੀ ਦਾ ਸਮਕਾਲੀ ਮੁਗਲ ਸ਼ਾਸਕ ਸੀ, ਉਸ ਸਮੇਂ ਦਾ ਮੁਗਲ ਸ਼ਾਸਕ ਸੀ ਅਕਬਰ। ਠੀਕ ਹੈ, ਤਾਂ ਇਹ ਪੁਆਇੰਟ ਯਾਦ ਰੱਖਣਾ ਹੈ। ਤਾਂ ਹੁਣ ਦੇਖਦੇ ਹਾਂ ਉਸ ਤੋਂ ਬਾਅਦ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਜੀ ਦੀ ਕੀ ਕੀ ਦੇਣ ਸੀ, ਤਾਂ ਕੀ ਕੁਝ ਸ਼ਾਮਲ ਕੀਤਾ ਗਿਆ ਗੁਰੂ ਅਮਰਦਾਸ ਜੀ ਦੀ ਬਾਣੀਆਂ ਦੇ ਵਿੱਚੋਂ। ਤਾਂ ਇਸ ਤੋਂ ਬਾਅਦ ਉਹਨਾਂ ਦੀ ਜੇਕਰ ਗੱਲ ਕਰੀਏ ਆਨੰਦ ਸਾਹਿਬ ਦੇ ਵਿੱਚ, ਤਾਂ ਆਨੰਦ ਸਾਹਿਬ ਦੇ ਵਿੱਚ ਟੋਟਲ 40 ਪੌੜੀਆਂ ਦੇ ਸ਼ਲੋਕ ਦਰਜ ਕੀਤੇ ਗਏ ਆਨੰਦ ਸਾਹਿਬ ਦੇ ਵਿੱਚ। ਠੀਕ ਹੈ, ਆਨੰਦ ਸਾਹਿਬ ਦੀ ਰਚਨਾ ਕੀਤੀ ਗਈ ਜਿਸ ਦੇ ਵਿੱਚ 40 ਪੌੜੀਆਂ ਦੇ ਸ਼ਲੋਕ ਦਰਜ ਕੀਤੇ ਗਏ ਸੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਠੀਕ ਹੈ, ਉਹਨਾਂ ਦੇ ਦੁਆਰਾ ਮੰਜੀ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਗਈ ਜਿਸ ਦੇ ਨਾਲ ਮੰਜੀ ਪ੍ਰਣਾਲੀ 22 ਮੰਜੀਆਂ ਸਥਾਪਿਤ ਕੀਤੀਆਂ ਗਈਆਂ ਗੁਰੂ ਅਮਰਦਾਸ ਜੀ ਦੁਆਰਾ। ਇਸੇ ਤਰੀਕੇ ਨਾਲ ਉਹਨਾਂ ਦੇ ਟੋਟਲ 907 ਸ਼ਲੋਕ, ਜਿਹੜੇ 907 ਸ਼ਲੋਕ ਸੀ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੇ ਗਏ। ਤਾਂ ਇਹ ਵਾਰਾਂ ਹੋ ਗਏ, ਸ਼ਲੋਕ ਹੋ ਗਏ, ਠੀਕ ਹੈ, ਮੰਜੀ ਪ੍ਰਣਾਲੀ ਹੋ ਗਈ। ਇਹ ਤੁਹਾਨੂੰ ਚੰਗੀ ਤਰ੍ਹਾਂ ਯਾਦ ਰੱਖਣੇ ਪੈਣਗੇ ਕਿ ਕਿੰਨੀਆਂ ਮੰਜੀਆਂ ਸੀ, ਕਿੰਨੇ ਸ਼ਲੋਕ ਸੀ, ਕਿਹੜੇ ਗੁਰੂ ਦੁਆਰਾ ਕਿੰਨੇ ਰਚੇ ਗਏ ਸੀ। ਠੀਕ ਹੈ, ਤੇ ਜੇਕਰ ਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ 4 ਵਾਰਾਂ ਸੀ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀਆਂ ਗਈਆਂ ਸੀ। ਤਾਂ ਇਹ ਤੁਸੀਂ ਯਾਦ ਰੱਖਣੇ ਨੇ, ਇਹ ਸਾਰੇ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ। ਠੀਕ ਹੈ, ਹੁਣ ਆਪਾਂ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਜਾਂਦੇ ਕਿਉਂਕਿ ਦੇਖੋ ਪਹਿਲਾ, ਦੂਜੇ ਤੇ ਤੀਸਰੇ ਗੁਰੂ, ਤਕਰੀਬਨ 2 ਤੋਂ 3 ਗੁਰੂ ਇੰਪੋਰਟੈਂਟ, ਉਸ ਤੋਂ ਬਾਅਦ ਮੇਨ ਮੇਨ ਪੁਆਇੰਟ ਰਹਿ ਜਾਂਦੇ ਨੇ। ਠੀਕ ਹੈ, ਹੁਣ ਉਸ ਤੋਂ ਬਾਅਦ ਸ਼ਹੀਦੀਆਂ ਦਾ ਸਿਲਸਿਲਾ ਸ਼ੁਰੂ ਹੋ ਜਾਵੇਗਾ, ਤਾਂ ਉਹ ਕਾਫੀ ਇੰਪੋਰਟੈਂਟ ਰਹਿਣਗੇ ਜੋ ਐਗਜ਼ਾਮ ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲਦੇ ਨੇ। ਤਾਂ ਹੁਣ ਆਪਾਂ ਅੱਗੇ ਦੇਖ ਲੈਂਦੇ ਹਾਂ। ਤਾਂ ਗੁਰੂ ਅਮਰਦਾਸ ਜੀ ਦੁਆਰਾ ਕਿਹੜੇ-ਕਿਹੜੇ ਸਮਾਜਿਕ ਸੁਧਾਰ ਕੀਤੇ ਗਏ ਜਦੋਂ ਉਹ ਗੁਰਗੱਦੀ ਤੇ ਬਿਰਾਜਮਾਨ ਹੋ ਗਏ। ਠੀਕ ਹੈ, ਗੋਇੰਦਵਾਲ ਸਾਹਿਬ ਦੀ ਸਥਾਪਨਾ ਕਰ ਲਈ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹੜੇ-ਕਿਹੜੇ ਸਮਾਜਿਕ ਸੁਧਾਰ ਕਰਨੇ ਸ਼ੁਰੂ ਕੀਤੇ ਸੀ। ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ? ਤਾਂ ਉਹਨਾਂ ਨੇ ਪਰਦਾ ਪ੍ਰਥਾ ਦੀ ਮਨਾਹੀ, ਮਤਲਬ ਕਿ ਪਰਦਾ ਪ੍ਰਥਾ ਤੇ ਰੋਕ ਲਗਾ ਦਿੱਤੀ ਗਈ। ਠੀਕ ਹੈ, ਇਸੇ ਤਰੀਕੇ ਨਾਲ ਵਿਧਵਾ ਵਿਆਹ ਦੀ ਆਗਿਆ ਦੇ ਦਿੱਤੀ ਗਈ। ਠੀਕ ਹੈ, ਵਿਧਵਾ ਸਤੀ ਪ੍ਰਥਾ ਦਾ ਵਿਰੋਧ ਕੀਤਾ ਗਿਆ ਗੁਰੂ ਅਮਰਦਾਸ ਜੀ ਦੁਆਰਾ। ਇਸੇ ਤਰੀਕੇ ਨਾਲ ਤੁਸੀਂ ਕਈ ਤਰ੍ਹਾਂ ਦੇ ਜਿਹੜੇ ਸਮਾਜਿਕ ਸੁਧਾਰ ਕਰਨੇ ਸ਼ੁਰੂ ਕਰ ਦਿੱਤੇ ਸੀ। ਠੀਕ ਹੈ, ਤੇ ਇਸੇ ਤਰੀਕੇ ਨਾਲ ਤੁਸੀਂ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ।
ਲੰਗਰ ਦੀ ਪ੍ਰਥਾ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਚੱਲਦੀ ਆ ਰਹੀ ਸੀ। ਗੁਰੂ ਅੰਗਦ ਦੇਵ ਜੀ ਨੇ ਉਸ ਨੂੰ ਅੱਗੇ ਵਧਾਇਆ, ਗੁਰੂ ਅੰਗਦ ਦੇਵ ਜੀ, ਮਾਤਾ ਖੀਵੀ ਜੀ ਨੇ ਰਲ ਕੇ ਉਹਨਾਂ ਨੂੰ ਅੱਗੇ ਵਧਾਇਆ ਤੇ ਇਸੇ ਤਰੀਕੇ ਨਾਲ ਗੁਰੂ ਅਮਰਦਾਸ ਜੀ ਵੀ ਇਸੇ ਲੰਗਰ ਪ੍ਰਥਾ ਨੂੰ ਚੱਲਦੇ ਚੱਲਦੇ ਅੱਗੇ ਲੈ ਕੇ ਗਏ। ਤੇ ਉਹਨਾਂ ਨੇ ਇੱਕ ਨਾਅਰਾ ਦਿੱਤਾ ਕਿ ਪੰਗਤ ਮਸਟ ਪ੍ਰੋਸੀਡ ਸੰਗਤ, ਮਤਲਬ ਕਿ ਲੰਗਰ ਤੋਂ ਪਹਿਲਾਂ ਪੰਗਤ ਵਿੱਚ ਬੈਠਣਾ ਜ਼ਰੂਰੀ ਸੀ ਤਾਂ ਜੋ ਜਿਹੜਾ ਜਾਤੀ ਭੇਦਭਾਵ ਹੈ ਉਹ ਖਤਮ ਹੋ ਸਕੇ। ਤਾਂ ਇਸ ਤਰੀਕੇ ਨਾਲ ਲੰਗਰ ਦੀ ਪ੍ਰਥਾ ਅੱਗੇ ਚੱਲਦੀ ਰਹੀ। ਤਾਂ ਹੁਣ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਦੇ ਉੱਤਰਾਧਿਕਾਰੀ ਦੀ ਚੋਣ ਆ ਗਈ, ਠੀਕ ਹੈ। ਤਾਂ ਗੁਰੂ ਅਮਰਦਾਸ ਜੀ ਦੀ ਜਿਹੜੀ ਉੱਤਰਾਧਿਕਾਰੀ ਦੇ ਚੁਣਨ ਦੀ ਪ੍ਰਕਿਰਿਆ ਉਹ ਸ਼ੁਰੂ ਹੋ ਜਾਂਦੀ ਹੈ। ਤਾਂ ਜਿਹੜਾ ਉਸਦਾ ਉੱਤਰਾਧਿਕਾਰੀ ਸੀ ਉਹ ਭਾਈ ਜੇਠਾ ਜੀ ਨੂੰ ਬਣਾਇਆ ਜਾਂਦਾ ਹੈ, ਠੀਕ ਹੈ। ਕਿਉਂ ਬਣਾਇਆ ਜਾਂਦਾ ਹੈ? ਕਿਉਂਕਿ ਜਿਹੜਾ ਭਾਈ ਜੇਠਾ ਜੀ ਸੀ, ਇਹ ਕਿਸ ਦੇ ਕਹਿਣ ਤੇ? ਪਹਿਲਾਂ ਤਾਂ ਦੇਖੋ ਕਿਸ ਦੇ ਕਹਿਣ ਤੇ, ਤਾਂ ਪਹਿਲਾਂ ਤਾਂ ਬੀਬੀ ਭਾਨੀ ਜੀ ਦੇ ਕਹਿਣ ਤੇ। ਬੀਬੀ ਭਾਨੀ ਕੌਣ ਸੀ? ਉਹ ਗੁਰੂ ਅਮਰਦਾਸ ਜੀ ਤੇ ਸੁਪੁੱਤਰੀ ਸੀ ਤੇ ਭਾਈ ਜੇਠਾ ਜੀ ਦੀ ਉਹ ਪਤਨੀ ਸੀ। ਤਾਂ ਬੀਬੀ ਭਾਨੀ ਜੀ ਦੇ ਕਹਿਣ ਤੇ ਗੁਰੂ ਅਮਰਦਾਸ ਜੀ ਨੇ ਕੀ ਹੈ, ਭਾਈ ਜੇਠਾ ਜੀ ਨੂੰ ਇਸ ਗੁਰਗੱਦੀ ਤੇ ਬਿਰਾਜਮਾਨ ਕੀਤਾ ਗਿਆ, ਠੀਕ ਹੈ। ਤੇ ਉਹਨਾਂ ਦਾ ਨਾਮ ਕੀ ਰੱਖਿਆ ਗਿਆ? ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ ਰੱਖਿਆ ਗਿਆ, ਠੀਕ ਹੈ। ਤਾਂ ਇੱਥੋਂ ਤੱਕ ਤੁਹਾਡਾ ਕਲੀਅਰ ਹੈ। ਤਾਂ ਹੁਣ ਇਸ ਤੋਂ ਬਾਅਦ ਉੱਤਰਾਧਿਕਾਰੀ ਦੀ ਚੋਣ ਤੋਂ ਬਾਅਦ ਇੱਕ ਦੋਹਿਤਾ ਬਾਣੀ ਦਾ ਬੋਹਿਤਾ, ਇਹ ਕਾਫੀ ਐਗਜ਼ਾਮ ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲਿਆ ਕਿ ਜਿਹੜਾ ਦੋਹਿਤਾ ਬਾਣੀ ਦਾ ਸੋਪਣਾ ਸੀ, ਦੋਹਿਤਾ ਬਾਣੀ ਦਾ ਬੋਹਿਤਾ ਸੀ, ਉਹ ਕਿਹੜੇ ਗੁਰੂ ਦੁਆਰਾ ਕਿਸ ਗੁਰੂ ਨੂੰ ਦਿੱਤਾ ਗਿਆ ਸੀ? ਤਾਂ ਇਹ ਤੁਸੀਂ ਯਾਦ ਰੱਖਣਾ ਕਿ ਗੁਰੂ ਅਮਰਦਾਸ ਜੀ ਦੇ ਦੁਆਰਾ ਇਹ ਗੁਰੂ ਅਰਜਨ ਦੇਵ ਜੀ ਨੂੰ ਦਿੱਤਾ ਗਿਆ ਸੀ, ਠੀਕ ਹੈ। ਗੁਰੂ ਅਮਰਦਾਸ ਜੀ ਦੇ ਦੁਆਰਾ ਗੁਰੂ ਅਰਜਨ ਦੇਵ ਜੀ ਨੂੰ ਕਿਹੜਾ ਵਰ ਦਿੱਤਾ ਗਿਆ ਸੀ? ਦੋਹਿਤਾ ਬਾਣੀ ਦਾ ਬੋਹਿਤਾ, ਠੀਕ ਹੈ, ਦੋਹਿਤਾ ਬਾਣੀ ਦਾ ਸੋਪਣਾ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਹੈ ਐਗਜ਼ਾਮ ਦੇ ਪੁਆਇੰਟ ਆਫ View ਨਾਲ। ਤਾਂ ਹੁਣ ਉਹਨਾਂ ਦੇ ਜੋਤੀ ਜੋਤ ਸਮਾਉਣ ਦੀ ਗੱਲ ਆ ਗਈ। ਤਾਂ ਉਹਨਾਂ ਦਾ ਜਿਹੜਾ ਜੋਤੀ ਜੋਤ ਸਮਾਉਣ ਦਾ ਸਮਾਂ ਸੀ ਉਹ ਕਦੋਂ ਸੀ? ਤਾਂ ਉਹ ਸੀ 1574 ਦੇ ਵਿੱਚ। 1574 ਦੇ ਵਿੱਚ ਗੁਰੂ ਅਮਰਦਾਸ ਜੀ ਜੋਤੀ ਜੋਤ ਸਮਾ ਜਾਂਦੇ ਨੇ। ਕਿੱਥੇ ਸਮਾਉਂਦੇ ਨੇ? ਗੋਇੰਦਵਾਲ ਸਾਹਿਬ ਦੇ ਵਿੱਚ। ਗੋਇੰਦਵਾਲ ਸਾਹਿਬ ਦੇ ਵਿੱਚ ਉਹ ਜੋਤੀ ਜੋਤ ਸਮਾ ਜਾਂਦੇ ਨੇ। ਤਾਂ ਇਸ ਤਰੀਕੇ ਨਾਲ ਗੁਰੂ ਅਮਰਦਾਸ ਜੀ ਦੇ ਜੀਵਨ ਦਾ ਅੰਤ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਨਵੇਂ ਗੁਰੂ ਦੀ ਸ਼ੁਰੂਆਤ ਹੁੰਦੀ ਹੈ, ਜਿਨ੍ਹਾਂ ਦਾ ਉੱਤਰਾਧਿਕਾਰੀ ਕੌਣ ਸੀ? ਗੁਰੂ ਰਾਮਦਾਸ ਜੀ। ਤਾਂ ਦੋਸਤੋ, ਕੱਲ੍ਹ ਦੇ ਚੈਪਟਰ ਦੇ ਵਿੱਚ ਆਪਾਂ ਗੁਰੂ ਰਾਮਦਾਸ ਜੀ ਦੇ ਇੰਪੋਰਟੈਂਟ ਪੁਆਇੰਟਸ ਨੂੰ ਕਵਰ ਕਰਾਂਗੇ, ਠੀਕ ਹੈ। ਮਿਲਦੇ ਹਾਂ ਆਪਾਂ ਜਲਦੀ ਅਗਲੀ ਕਲਾਸ ਦੇ ਵਿੱਚ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.